ਚਾ 1 ਮਿੰਟ ਜੀ ਪਲੀਜ਼ ਇਸ ਤਰ੍ਹਾਂ ਜੀ ਕਿ ਇਸ ਬਜਟ ਸੈਸ਼ਨ ਦੀ ਕਨਕਲੂਜਨ ਤੇ ਕੋਈ ਜੱਗਲਾਂ ਪੰਜਾਬ ਵਾਸੀਆਂ ਨੂੰ ਵਿਧਾਨ ਸਭਾ ਦੇ ਇਸ ਪਵਿੱਤਰ ਬਿਲਡਿੰਗ ਦੇ ਵਿੱਚੋਂ ਅਸੀਂ ਮੈਸੇਜ ਆਪਣੀ ਪਾਰਟੀ ਇੰਡੀਆ نیشنل ਕਾਂਗਰਸ ਵੱਲੋਂ ਦੇਣਾ ਚਾਹਨੇ ਸਾਰਨੋਂ ਪਹਿਲਾ ਮੈਸੇਜ ਤੇ ਸਾਡਾ ਇਹ ਹੈ ਕੀਸੀ ਪਰਜ਼ੋਰ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਸਾਰੇ ਮੁੱਦੇ ਵਿਸ਼ੇਸ਼ ਤੌਰ ਜਿਹੜੇ ਸਾਡੀ ਕਿਸਾਨੀ ਨਾਲ ਸਾਡੇ ਖੇਤ ਮਜ਼ਦੂਰਾਂ ਨਾਲ ਸਾਡੇ ਨੌਜਵਾਨ ਬੱਚੇ ਜਿਹੜੇ ਸਟੂਡੈਂਟਸ ਨੇ ਉਹਨਾਂ ਨਾਲ ਸਾਡੀਆਂ ਮਾਤਾਵਾ ਪੈਣਾ ਨਾਲ ਜੁੜੇ ਭਾਵੇਂ ਬੁਢਾਪਾ ਪੈਨਸ਼ਨ ਦੇ ਮੁੱਦੇ ਸੀ ਭਾਵੇਂ ਕਿਸਾਨਾਂ ਦੀ ਲੁੱਟ ਦੇ ਮੁੱਦੇ ਸੀ ਜਿਹੜੇ ਝੋਨੇ ਵਿੱਚ ਹੋਏ ਬਹੁਤ ਸਾਰੇ ਜਸਤਾ ਸ਼ਹੀਦ ਆਜ਼ਮ ਪਗਲ ਸਿੰਘ ਜੀ ਦਾ ਅਸੀਂ ਜਿਹੜਾ ਇੱਕ ਰੈਜ਼ੋਲੂਸ਼ਨ ਮੂਵ ਕਰਨਾ ਇੱਥੇ ਵਿਧਾਨ ਸਭਾ ਚਾਹਦੇ ਸੀ ਕਿਸ ਤਰ੍ਹਾਂ ਇੱਕ ਛਢੈਂਤਰ ਦੇ ਅਧੀਨ ਉਹਨੂੰ ਰੋਕਿਆ ਗਿਆ ਉਹ ਸਾਰੀਆਂ ਗੱਲਾਂ ਲਾਅ ਐਂਡ ਆਰਡਰ ਦੀਆਂ ਇੱਕ ਜਿਹੜੇ ਸਰਵਿੰਗ ਕਰਨਲ ਨੇ ਉਹਨਾਂ ਦੀ ਕੁੱਟ ਮਾਰਦੀਆਂ ਸਾਰੇ ਮੁੱਦੇ ਅਸੀਂ ਕੋਸ਼ਿਸ਼ ਕੀਤੀ ਬਟ ਇੱਕ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇੱਕ ਪਾਰਟੀ ਦੀ ਬਰੂਟ ਮੈਜੋਰਿਟੀ ਹੋਣ ਕਰ ਉਹਨਾਂ ਨੇ ਲੋਕਾਂ ਦੇ ਮੁੱਦਿਆਂ ਨੂੰ ਆਪਣੀ ਬਰੂਟ ਮੈਜੋਰਿਟੀ ਦੇ ਨਾਲ ਸਪੀਕਰ ਸਾਹਿਬ ਦੇ ਜ਼ਰੀਏ ਰੋਕਣ ਦੀ ਕੋਸ਼ਿਸ਼ ਕੀਤੀ ਬਟ ਅਸੀਂ ਹਰ ਰੋਜ਼ ਜਿਹੜੀ ਗੱਲ ਵਿਧਾਨ ਸਭਾ 'ਚ ਨਹੀਂ ਹੋ ਸਕੀ ਅਸੀਂ ਬਾਹਰ ਆ ਕੇ ਇੱਥੋਂ ਉਹ ਮੈਸੇਜ ਪਹੁੰਚਾਇਆ ਸੋ ਇਹ ਜਿਹੜੇ 3-4 ਮੁੱਦੇ ਇਹਨਾਂ ਤੇ ਮੈਂ ਤੇ ਮੇਰੇ ਸਾਥੀ ਆਪਣੀ ਗੱਲ ਰੱਖਣਾ ਚਾਹਾਂਗੇ ਸਾਰੇનો ਪਹਿਲਾ ਮੁੱਦਾ ਜੀ ਸਾਤਰਪਰ ਰਜਿੰਦਰ ਸਿੰਘ ਬਾਜਵਾ ਜੀ ਸਾਡੇ ਸੀਨੇਬੋਸ ਸਾਥੀ ਜਿਹੜੇ ਨੇ ਉਹਨਾਂ ਨੇ ਠਾਇਆ ਕਿ ਪਿਛਲੇ ਚੋਨੇ ਦੇ ਵਿੱਚ ਇੱਕ ਸੀਸੀ ਲਿਮਟ ਸੈਂਟਰ ਤੋਂ ਰਿਜ਼ਰਵ ਬੈਂਕ ਆਫ ਇੰਡੀਆ ਪੈਸੇ ਕੱਢਦੀ ਹੈ ਤਕਰੀਬਨ ਉਹ 46 ਤੋਂ 47000 ਕਰੋੜ ਰੁਪਏ ਦਾ ਚੋਨਾ ਐਕਸਪੈਕਟਿਡ ਸੀ 185 ਹਜ਼ਾਰ ਮੈਟ੍ਰਿਕ ਟਨ ਉਹ ਆਣਾ ਚਾਹੀਦਾ ਸੀ ਬਟ ਮੰਡੀਆਂ ਦੇ ਵਿੱਚ ਆਇਆ 175000 ਮੈਟ੍ਰਿਕ ਟਨ ਪਰ ਜਿਹੜੇ ਸਾਰੋਂ ਵੱਡੀ ਗੱਲ ਹੈ ਤੁਸੀਂ ਵੇਖਿਆ तकरीबन 20 20 ਦਿਨ 22 ਦਿਨ ਕਿਸਾਨਾਂ ਦੀ ਵੱਡੇ ਪੇਮਾਨੇ ਨਾਲ ਲੁੱਟ ਹੋਈ ਐਜ਼ ਲੀਡਰ ਆਫ ਦੀ ਆਪੋਜੀਸ਼ਨ ਮੈਂ ਵੀ ਤੇ ਮੇਰੇ ਵੀ ਬਹੁਤ ਸਾਰੇ ਦੋਸਤ ਸਾਡੇ ਪਾਰਟੀ ਦੇ ਪ੍ਰਧਾਨ ਤੇ ਸਾਡੇ ਬਹੁਤ ਸਾਰੇ ਆਫਿਸ ਬੀਅਰਸ ਸਾਡੇ ਐਮ ਐਲ ਏ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਵੱਖ-ਵੱਖ ਪੰਜਾਬ ਦੀਆਂ ਮੰਡੀਆਂ ਵਿੱਚ ਗਏ ਸਾਡੇ ਪ੍ਰੈਸ਼ਰ ਸਦਕਾ ਜਦੋਂ ਪ੍ਰੈਸ ਨੇ ਵੀ ਸਾਡਾ ਸਾਥ ਦਿੱਤਾ ਤੇ 22-24 ਦਿਨ ਤੋਂ ਬਾਅਦ ਫਿਰ ਖਰੀਦ ਸ਼ੁਰੂ ਹੋਣੀ ਹੋਈ ਉਸ ਖਰੀਦ ਦੇ ਵਿੱਚ ਕਿਉਂਕਿ ਕਿਸਾਨ ਮੰਡੀਆਂ ਵਿੱਚ ਬੈਠਿਆਂ ਨੂੰ 20-22-22 ਦਿਨ ਹੋ ਚੁੱਕੇ ਸੀ ਉਹਨਾਂ ਦੇ ਚਿਹਰੇ ਤੇ ਜਿਹੜੀ ਇੱਕ ਦੁੱਖ ਤੇ ਤਕਲੀਫ ਸਾਫ਼ ਤੌਰ ਤੇ ਨਜ਼ਰ ਆਣੀ ਸ਼ੁਰੂ ਹੋ ਗਈ ਸੀ ਉਹਦਾ ਐਡਵਾਂਟੇਜ ਲੈਂਦੇ ਹੋਏ ਇੱਥੇ ਅਸੀਂ ਆ ਸਾਫ਼ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਡਿਪਟੀ ਕਮਿਸ਼ਨਰਸ ਨੇ ਤੇ ਫੂਡ ਐਂਡ ਸਪਲਾਈ ਦੇ ਵਿਭਾਗ ਦੇ ਵਾਲਿਆਂ ਨੇ ਛਾਲਰਾਂ ਵਾਲਿਆਂ ਨੂੰ ਤੇ ਵਪਾਰੀਆਂ ਨੂੰ ਸੱਦਿਆ ਆਰਤੀਆਂ ਨੂੰ ਸੱਦਿਆ ਤੇ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਵੀ ਚੋਨਾ ਸਸਤਾ ਮਿਲਦਾ ਮਹਿੰਗਾ ਮਿਲਦਾ ਤੁਸੀਂ ਚੁੱਕਣ ਵਾਲੇ ਬਣੋ ਸੋ ਇਹ ਮਜਬੂਰ ਕਰ ਦਿੱਤਾ ਹੈ ਸਰਕਾਰ ਨੇ ਤੇ ਸਾਡਾ ਅਸੀਂ ਐਵਰੇਜ ਕੱਢੀ ਸਾਡਾ ਜਿਹੜਾ ਮਾਝੇ ਦੀ ਰੀਜਨ ਹੈ ਇਹਦੇ ਵਿੱਚ 300 ਤੋਂ ਲੈ ਕੇ 400 ਤੱਕ ਝੋਨਾ ਫ੍ਰੀ ਕੁਇੰਟਲ ਸਸਤਾ ਰਿਹਾ ਪਰ ਸਾਰੇ ਪੰਜਾਬ ਦੀ ਜੇ ਐਵਰੇਜ ਅਸੀਂ ਕੱਢਨੇ ਆ ਉਹ ਤਕਰੀਬਨ 200 ਰੁਪਿਆ ਫੀ ਕੁਇੰਟਲ ਕਿਸਾਨਾਂ ਦੀ ਜੇਬ ਵਿੱਚੋਂ ਪੈਸਾ ਕੱਢਿਆ ਜਿਹੜੀ ਰਕਮ ਬਣਦੀ ਹੈ 4000 ਕਰੋੜ ਰੁਪਏ ਕਿਉਂਕਿ 175000 ਮੈਟ੍ਰਿਕ ਟਨ ਨੂੰ ਜੇ ਤੁਸੀਂ ਕੁਇੰਟਲਸ ਦੇ ਵਿੱਚ ਲੈ ਕੇ ਆਓ ਤੇ ਉਹ ਤਕਰੀਬਨ 3500 ਤੋਂ 4000 ਦੀ ਰਕਮ ਬਣਦੀ ਹੈ ਅੱਜ ਜਦੋਂ ਬਾਜਵਾਦ ਸਾਹਿਬ ਨੇ ਸਪੀਕਰ ਸਾਹਿਬ ਕੋਲ ਮੰਗ ਕੀਤੀ ਕਿ ਇਹਦੀ ਕੋਈ ਇਨਕੁਆਰੀ ਕਰਨਾ ਚਾਹੋਗੇ ਇਹਦੀ ਵੱਡੀ ਲੋਟ ਹੋਈ ਹੈ ਆਪ ਦੇ ਪ੍ਰਧਾਨ ਤੇ ਮਜੂਤਾ ਮੰਤਰੀ ਅਮਨ अरोड़ा ਜੀ ਨੇ ਇਹ ਗੱਲ ਕਹੀ ਕਿ ਤੁਸੀਂ ਕੋਈ ਵੀ ਕੰਪਲੇਂਟ ਸਾਡੇ ਸਾਹਮਣੇ ਰੱਖੋ ਅਸੀਂ ਉਹਦੀ ਸੁਣਵਾਈ ਕਰਾਂਗੇ ਤੋਂ ਮੈਂ ਸਪੀਕਰ ਸਾਹਿਬ ਨੂੰ ਅਸੀਂ ਸਾਰਿਆਂ ਨੇ ਉੱਠ ਕੇ ਗੱਲ ਕਹੀ ਕਿ ਹਾਊਸ ਕਮੇਟੀ ਬਣਾਓ ਹਾਊਸ ਕਮੇਟੀ ਬਣੇ ਮਹਿਕਮੇ ਦੇ ਬੰਦੇ ਸੱਦੇ ਜਾਣ ਕੰਪਲੇਨੈਂਟਸ ਜਿਹੜੇ ਨੇ ਅਸੀਂ ਪੇਸ਼ ਕਰਾਂਗੇ ਸੋ ਇਹਨਾਂ ਨੇ ਕੋਈ ਨਵੀਂ ਹਾਊਸ ਕਮੇਟੀ ਤੇ ਬढ़ाई ਨਹੀਂ ਥੱਲੋਂ ਇੱਕ ਪਰਚੀ ਗਈ ਸੀ ਸਪੀਕਰ ਸਾਹਿਬ ਦੇ ਕੋਲੋਂ ਉਹਨੇ ਕਿਹਾ ਤਾਂ ਆਲਰੇਡੀ ਇੱਥੇ ਜੀ ਇੱਕ ਐਗਰੀਕਲਚਰ ਦੀ ਕਮੇਟੀ ਹੈ ਸੋ ਅਸੀਂ ਐਗਰੀਕਲਚਰ ਦੀ ਕਮੇਟੀ ਕੋ ਆਂਦੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਲੋਕਾਂ ਨੂੰ ਸੱਦਾ ਵੀ ਦੇਵਾਂਗੇ ਕਿ ਜਿਹਦੀ ਜਦੀ ਲੋਟ ਹੋਈਏ ਉਹ ਆ ਕੇ ਆਪਣੀ ਗੱਲ ਸਾਹਮਣੇ ਰੱਖੋ ਸੋ ਇੱਕ ਸਾਰੋਂ ਵੱਡੀ ਹੈ ਕਿ ਇਸ ਗੱਲ ਤੋਂ ਸਰਕਾਰ ਭੱਜਦੀ ਨਜ਼ਰ ਆਈ ਨੰਬਰ 2 ਅਖਬਾਰਾਂ ਦੇ ਜ਼ਰੀਏ ਜ਼ਰੀਏ ਤੇ ਪ੍ਰੈਸ ਦੇ ਜ਼ਰੀਏ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਤੁਸੀਂ ਸੁਣਿਆ ਹੀ ਹੋਵੇਗਾ ਵਿਜੀਲੈਂਸ ਦੇ ਵਿੱਚ ਤਿੰਨ ਚੇਂਜਸ ਕੀਤੀਆਂ ਪਹਿਲੇ ਵਰਿੰਦਰ ਕੁਮਾਰ ਸਨ ਫਿਰ ਉਹਨਾਂ ਨੂੰ ਤਬਦੀਲ ਕਰਕੇ ਨਗੇਸ਼ਵਰ ਰਾਉ ਜੀ ਲਗਾਏ ਗਏ ਨਗੇਸ਼ਵਰ ਰਾਉ ਇੱਕ ਕੌਨਸਲ ਤੇ ਅਪਰਾਇਟ ਅਫਸਰ ਸੀ ਜੋ ਸਾਨੂੰ ਇੰਟਰਨਲ ਪਤਾ ਲੱਗਾ ਇਹ ਸਰਕਾਰ ਨੇ ਚੰਦ ਬੰਦਿਆਂ ਦੇ ਨਾਮ ਦਿੱਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਜਦੋਂ ਉਹਨਾਂ ਨੇ ਗੱਲ ਕਹੀ ਕਿ ਗਲਤ ਕਾਰਵਾਈ ਨਹੀਂ ਹੋ ਸਕਦੀ اصولਾਂ ਦੇ ਮਤਾਬਕ ਕਾਨੂੰਨਾਂ ਦੇ ਮਤਾਬਕ ਕੀ ਜਿਹੜੀ ਹੈ ਅਸੀਂ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਆ ਸੋ ਤੀਸਰਾ ਆਦਮੀ ਬਦਲ ਕੇ ਉਹਨਾਂ ਨੂੰ ਆਪਣੀ ਪੋਸਟ ਤੇ ਤਕਰੀਬਨ ਮਹੀਨਾ ਸਵਾ ਬੀਨਾ ਹੀ ਰਹਿਣ ਦਿੱਤਾ ਹੈ ਇਹਦੀ ਕਲੈਰੀਫਿਕੇਸ਼ਨ ਵੀ ਗਵਰਨਮੈਂਟ ਨੂੰ ਦੇਣੀ ਚਾਹੀਦੀ ਕਿ ਇਹ ਪੋਲਿਟਿਕਲ ਪੋਲਿਟਿਕਲ ਵੈਂਡੇਟਾ ਅਜੇ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ 3 ਸਾਲ ਬੀਤਣ ਤੋਂ ਬਾਅਦ ਤੁਹਾਨੂੰ ਪਤਾ ਹੋਏਗਾ ਕਿ ਸਾਡੇ ਕਈ ਸਾਥੀਆਂ ਦੇ ਖਿਲਾਫ ਕਾਰਵਾਈ ਹੋਈ ਦੋ ਸਾਥੀ ਭਾਰਤਪੁਸ਼ਨ ਆਸ਼ੂ ਜੀ ਤੇ ਸ਼ਾਮਸੁੰਦਰ ਅਰੋੜਾ ਦੇ ਖਿਲਾਫ ਆਨਰੇਬਲ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਜਿਹੜੇ ਕੇਸਸ ਸੀ ਉਹ ਚੁੱਕ ਕੇ ਡਸਟਬਿਨ ਸੁੱਟ ਦਿੱਤੇ ਐਫ ਆਈ ਆਰਸ ਕਾਸ਼ ਕਰਕੇ ਰੱਖ ਦਿੱਤੀਆਂ ਸੋ ਇਹ ਤੀਸਰੀ ਗੱਲ ਏ ਚੌਥੀ ਸਾਡੀ ਜਮਾਤ ਇੰਡੀਆ ਨੈਸ਼ਨਲ ਕਾਂਗਰਸ ਇਹ ਜਿਹੜੀ ਇੱਕ ਬਹੁਤ ਵੱਡਾ ਤੁਹਾਨੂੰ ਪਤਾ ਹੈ ਇੱਕ ਇਵੈਂਟ ਕਰੀਏਟ ਕਰਦੇ ਨੇ ਫਿਰ ਉਹ ਸਾਲ ਦੇ ਵਿੱਚ ਉਸ ਇਵੈਂਟ ਨੂੰ ਛੱਡ ਦਿੰਦੇ ਨੇ ਫਿਰ ਅਗਲਾ ਇਵੈਂਟ ਫੜ ਲੇ ਉਹਦੇ ਵਿੱਚ ਅਸੀਂ ਪੁੱਛਣਾ ਚਾਹੁੰਦੇ ਆ ਮਾਲਵਾ ਕਨਾਲ ਜਿਹੜੀ ਹੈ ਜਿਹੜੀ ਚੀਫ ਮਿਨਿਸਟਰ ਭਗਵੰਤ ਮਾਨ ਕਹਿੰਦਾ ਸੀ ਮੇਰੀ ਇੱਕ ਡ੍ਰੀਮ ਪ੍ਰੋਜੈਕਟ ਹੈ ਅਸੀਂ ਪੁੱਛਣਾ ਚਾਹੁੰਦੇ ਆ ਕਿ ਇਸ ਬਜਟ ਦੇ ਵਿੱਚ ਨਾ ਮਾਲਵਾ ਜਿਹੜੀ ਕਨਾਲ ਹੈ ਉਹਦਾ ਗਵਰਨਰ ਅਡਰੈਸਟ ਵਿੱਚ ਨਾ ਆਇਆ ਨਾ ਬਜਟ ਦੇ ਵਿੱਚ ਨਾ ਹੈ ਨਾ ਉਹਦੇ ਵਿੱਚ ਕੋਈ ਬਜਟ ਪ੍ਰਵੀਜ਼ਨ ਰੱਖੀ ਹੈ ਨਾ ਜੋ ਜਿਸ ਤਰ੍ਹਾਂ ਬਾਕੀ ਲੋਕਾਂ ਨੂੰ ਗਰੰਟੀਆਂ ਦੇ ਕੇ ਸਾਡੀਆਂ ਪੈਣਾ ਨੂੰ ਔਰਤਾਂ ਨੂੰ 11 1100 ਦੀ ਗਰੰਟੀ ਦੇ ਕੇ 3 ਸਾਲ ਬੀਤਣ ਤੋਂ ਬਾਅਦ ਵੀ ਮੈਨੂੰ ਯਾਦ ਹੈ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਇੱਕ ਚੀਫ ਮਿੰਿਸਟਰ ਭਗਵੰਤ ਮਾਨ ਦੇ ਆਪਣੇ ਪੇਜ ਤੇ ਅਪਲੋਡ ਹੋਈ ਵੀਡੀਓ ਹੈ ਦਿੱਲੀ ਦੀਆਂ ਇਲੈਕਸ਼ਨਾਂ ਵਿੱਚ ਇੱਕ ਵਿਮਨ ਜਰਨਲਿਸਟ ਨੇ ਸਵਾਲ ਕੀਤਾ ਕਿ ਚੀਫ ਮਿੰਿਸਟਰ ਸਾਹਿਬ ਤੁਹਾਡੀ ਪਾਰਟੀ ਦਿੱਲੀ ਵਿੱਚ 2500 ਰੁਪਏ ਦਾ ਇਹ ਐਲਾਨ ਕਰ ਰਹੀ ਹੈ ਕਿ ਅਸੀਂ 18 ਸਾਲ ਤੋਂ ਵੱਧੀਆਂ ਔਰਤਾਂ ਨੂੰ 2500 ਰੁਪਿਆ ਮਹੀਨੇ ਦਾ ਆਨਰੇਰੀਅਮ ਦੇਵਾਂਗੇ ਤੇ ਪੰਜਾਬ ਦੇ ਵਿੱਚ 3 ਸਾਲ ਹੋ ਗਏ ਨੇ ਤੁਸੀਂ 1100 ਹੀ ਅਜੇ ਨਹੀਂ ਕੀਤਾ ਉੱਥੇ ਭਗਵੰਤ ਮਾਨ ਦੀ ਤੁਸੀਂ ਇੰਟਰਵਿਊ ਵੇਖ ਸਕਦੇ ਹੋ ਉਹਦੇ ਵਿੱਚ ਉਹ ਗੱਲ ਕਹਿੰਦਿਆ ਕਿ 2 ਮਹੀਨਿਆਂ ਬਾਅਦ ਬਜਟ ਹੋਣਾ ਹੈ ਤੁਸੀਂ ਇਹ ਗੱਲ ਨੋਟ ਕਰ ਲਓ ਬਜਟ ਦੇ ਵਿੱਚ ਇਹ ਅਸੀਂ ਇਹ ਬਕਾਇਦਾ ਤੌਰ ਪੈਸੇ ਪ੍ਰੋਵਾਈਡ ਕਰਕੇ ਦੇਵਾਂਗੇ ਬਜਟ ਵੀ ਟੱਪ ਗਿਆ ਨਾਮ ਹੀ ਨਹੀਂ ਲਿਆ ਕੱਲ ਇਥੋਂ ਕਿਵੇਂ ਚਲਾ ਗਿਆ ਕੋਈ ਜ਼ਿਕਰ ਤੱਕ ਵੀ ਨਹੀਂ ਕੀਤਾ ਹੁਣ ਇਸ ਦੇ ਨਾਲ ਨਾਲ ਮੈਂ ਇੱਕ ਸਾਨੂੰ ਇਸ ਗੱਲ ਦੀ ਕਿਸਾਨਾਂ ਨਾਲ ਜੋ ਕੁਝ ਹੋ ਰਿਹਾ ਅੱਜ ਸਾਨੂੰ ਪਤਾ ਡੱਲੇਵਾਲ ਸਾਹਿਬ ਦੇ ਹਾਲਾਤ ਨਾਜ਼ੁਕ ਨੇ ਹਸਪੀਟਲ ਚ ਨੇ ਇੱਕ ਅਦਾ ਕਿਸਾਨ ਲੀਡਰ ਉਹਨਾਂ ਨੂੰ ਮਿਲਿਆ ਵੀ ਹੈ ਜੋ ਕਿਸਾਨਾਂ ਨਾਲ ਇਹਨਾਂ ਨੇ ਕੀਤਾ ਛਾਤੀ ਨਾਲ ਲਾ ਕੇ ਮਾਰੇ ਪਹਿਲੇ ਘਰਛਦਿਆ ਫਿਰ ਗ੍ਰਿਫਤਾਰੀਆਂ ਕੀਤੀਆਂ ਫਿਰ ਦੋਨੋਂ ਬਾਰਡਰਾਂ ਤੋਂ ਪੁਲਿਸ ਨੇ ਲਾਠੀ ਚਾਰਜ ਕਰਕੇ ਚੁੱਕਿਆ ਫਿਰ ਪੁਲਿਸ ਦੀਆਂ ਬੱਸਸਾਂ ਨੇ ਉਹਨਾਂ ਦੇ ਗੱਦੇ ਚੁੱਕੇ ਉਹਨਾਂ ਦੇ ਬੈਡਿੰਗ ਚੁੱਕੇ ਉਹਨਾਂ ਦੇ ਮੰਜੇ ਚੁੱਕੇ ਤੇ ਇਹਨਾਂ ਦੇ ਜਿਹੜੀ ਆਮ ਆਦਮੀ ਪਾਰਟੀ ਹੈ ਇਹਨਾਂ ਦੇ ਐਮਐਲਏ ਨੇ ਤੇ ਇਹਨਾਂ ਦੇ ਸਪੋਰਟਸ ਨੇ ਤਕਰੀਬਨ 150 ਟਰਾਲੀ ਏਸ਼ੀਆਂ ਸਮੇਤ ਕੁਕਿੰਗ ਰੇਂਜਸ ਦੇ ਸਮੇਤ ਸਿਲੰਡਰਸ ਦੇ ਸਮੇਤ ਉੱਥੇ ਚੋਰੀ ਕੀਤੀ ਜਿੰਨੂੰ تسلیم ਡੀਜੀਪੀ ਪੰਜਾਬ ਨੇ ਵੀ ਕੀਤਾ ਤੇ ਗੱਲ ਕਈ ਅਸੀਂ ਪਰਪਾਈ ਕਰਾਂਗੇ ਮੈਂ ਪੁੱਛਣਾ ਚਾਹਨਾ ਅੱਜ ਦੇ ਦਿਨ ਤੱਕ ਕਿੰਨੇ ਕੇਸ ਰਿਸਟਰ ਕੀਤੇ ਨੇ ਇਹਦੇ ਤੇ ਬਿਲਕੁਲ ਹੋਮ ਮਿਨਿਸਟਰ ਬਿਲਕੁਲ ਚੁੱਪੀ ਬੜਾਈ ਬੈਠੇ ਤੋਂ ਇਹ ਸਾਰੀਆਂ ਗੱਲਾਂ ਅਸੀਂ ਕਰਨੀਆਂ ਨੇ ਮੈਂ ਇੱਕ ਵਿਸ਼ੇਸ਼ ਸਾਥੀ ਇੱਥੇ ਨਾਲ ਲੈ ਕੇ ਆਇਆ ਜਿਨ੍ਹਾਂ ਦਾ ਨਾਂ ਹੈ ਭਗਵੰਤ ਸਿੰਘ ਇਹਨਾਂ ਦਾ ਪਿੰਡ ਹੈ ਘੱਗਾ ਜ਼ਿਲ੍ਹਾ ਹੈ ਪਟਿਆਲਾ ਤਹਿਸੀਲ ਹੈ ਪਾਤਣਾ ਭਗਵੰਤ ਮਾਨ ਦੇ ਬਿਲਕੁਲ ਗਵੰਡੀ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਗਾ ਜਿਹੜਾ ਰੈਜ਼ੋਲੂਸ਼ਨ ਸ਼ਹੀਦ ਆਜ਼ਮ ਪਗਲ ਸਿੰਘ ਜੀ ਅਸੀਂ ਲੈ ਕੇ ਆਏ ਸੀ ਜਾਂ ਮੈਂ ਲੈ ਕੇ ਆਣਾ ਚਾਹੁੰਦਾ ਸੀ ਜਿਹੜਾ ਮੈਂ ਸਮਝਦਾ ਸੀ ਕਿ ਯੂਨੀਨਿਮਸ ਹਾਊਸ ਪਾਸ ਕਰੇ ਤੇ ਭਾਰਤ ਰਤਨਾਵਾਸੇ ਹਿੰਦੁਸਤਾਨ ਦੀ ਸਰਕਾਰ ਨੂੰ ਭੇਜਿਆ ਜਾ ਸਕੇ ਮੈਂ ਅੱਜ ਸੱਪ ਭਗਵੰਤ ਸਿੰਘ ਨੂੰ ਬੇਨਤੀ ਕਰੂੰਗਾ ਇੱਥੇ ਨਾਲ ਲਾਓ ਥੋੜਾ ਜਿਹਾ ਦੱਸੋ ਜੋ ਦੂਸਰੀ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਹੋ ਕਿੰਨਾ ਚਿਰ ਤੁਹਾਨੂੰ ਸਾਰਾ ਇਸ ਇਸ ਇਹ ਸਾਰੀ ਲੜਾਈ ਵਿੱਚ ਕਿੰਨਾ ਟਾਈਮ ਲੱਗਾ ਤੇ ਮਾਨ ਸਾਹਿਬ ਨੇ ਤੁਹਾਨੂੰ ਜਵਾਬ ਕੀ ਦਿੱਤਾ ਸੀ ਉਹ ਕਿਰਪਾ ਕਰਕੇ ਇੱਥੇ ਸਾਰੀ ਪ੍ਰੈਸ ਨੂੰ ਤੇ ਲੋਕਾਂ ਨੂੰ ਚਾਣਨਾ ਪਊ ਆਏ ਪਤਨ ਕੇ ਲੋਗੋ ਦਿਹਾਖੇਂ ਭਰ ਲੋ ਪਾਣੀ ਜੋ ਸ਼ਹੀਦ ਹੋਏ ਉਹਨਾਂ ਕੀ ਜਰਾ ਯਾਦ ਕਰੋ ਕੁਰਬਾਨੀ ਅੱਪਾ ਨੇ ਦਾਸ ਪੁਗੋਂ ਸਿੰਘ ਦਾ ਗਾਣੇ ਇਹ ਮੂਮੈਂਟ 23 ਨੰਬਰ 2022 ਨੂੰ ਚਲਾਈ ਸੀ ਕਿ ਸ਼ਹੀਦ ਪਾਕਿਸਤਾਨ ਸਿੰਘ ਸਹਿਤ ਬਾਕੀ ਇਹਨਾਂ ਕਲਾਬੀਆਂ ਨੂੰ ਨਸ਼ਨਸ਼ੀ ਦਾ ਦਰਜਾ ਤੇ ਪਾਰ ਤਰ ਤਰ ਪੁਰਸਕਾਰ ਦਿੱਤਾ ਜਾਵੇ ਸੀਐਮ ਸਾਹਿਬ ਨੇ ਇਸ ਦਮ ਸਾਂਤੀ ਪ੍ਰਗਟ ਕੀਤੀ ਸੀ ਸੀਐਮ ਮੁੱਖ ਮੰਤਰੀ ਸਰਪੂਰ ਸਿੰਘ ਮਾਨ ਨੇ ਕਿਹਾ ਸੀ ਕਿ ਹਰਿਆਣਾ ਵੀ ਕਰਨਾ ਪੈਣਾ ਆਪਣੇ ਕੋਲੇ ਪੰਜਾਬ ਦੇ 80 ਦੇ ਕਰੀਬ ਐਮਐਲਏ ਸਾਹਿਬਾਨ ਨੇ ਅਤੇ ਹਰਿਆਣੇ ਦੇ 36 ਐਮਐਲਏ ਸਾਹਿਬਾਨ ਨੇ ਆਲ ਪੰਜਾਬ ਦੀਆਂ ਬਾਹਰ ਰੈਸੋਸ਼ਨਾਂ ਨੇ ਆਲ ਹਰਿਆਣੀਆਂ ਬਾਹਰ ਰੈਸੋਸ਼ਨਾਂ ਨੇ 18000 ਸੰਗਠਨ ਨੇ 550 ਦੇ ਕਰੀਬ ਪੰਚਾਇਤ ਹੈ 30 ਜਨਵਰੀ 240 ਨੂੰ ਮੂਵਮੈਂਟ ਬਕਮਲ ਹੋ ਗਈ ਸੀ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬਾਨ ਨੇ ਮੈਨੂੰ ਮਿਲਣ ਤੋਂ ਅਨਾਂਖ ਨਹੀਂ ਕਰ ਦਿੱਤੀ ਜਾ ਕੇ ਅਗਸਤ ਮਹੀਨੇ ਦੇ ਵਿੱਚ ਮੈਂ ਮੁੱਖ ਮੰਤਰੀ ਸਾਹਿਬਾਨ ਨੂੰ ਉਹ ਨਜ਼ਦੀਕੀ ਗਰਮੇਰ ਸੰਕਰਾਚੋਂ ਨੂੰ ਨਾਲ ਲੈ ਕੇ ਮਿਲਿਆ ਤਾਂ ਮੁੱਖ ਮੰਤਰੀ ਸਾਹਿਬਾਨ ਮੈਨੂੰ ਕਹਿਣ ਲੱਗੇ ਕਿ ਮੈਂ ਇਹ ਬਤਾ मान जो मानजो मंत्री अमित शाह को पुछ के पावगा केंद्र के अमित शाह जी मेरे परमित्र मैं अमित शाह देश का प्रधानमंत्री बना मैं कहा मान जो मुख्यमंत्री साहबान तीन पंजाब चीफ मिनिस्टर हो तुम इनकलाबी सोच रखते हो तीस शहीद भगत सिंह सरकार बनाई है तीय मेहरबानी करके मत लेके आओ पर मुख्यमंत्री ਸਾਵਣ ਨੇ ਮਤਾ ਪਉਂਦੋ ਅਨਾ ਕਹਿੰਦੀ ਕਰ ਦਿੱਤੀ ਆ ਤੇ ਜਵਾਬ ਦੇ ਦਿੱਤਾ ਕਿ ਇਹ ਮੈਂ ਮਤਾ ਨਹੀਂ ਪਾਵਾਂਗਾ ਉਸ ਤੋਂ ਬਾਅਦ ਸਪੀਕਰ ਸਾਹਵਣ ਨੇ ਮੈਨੂੰ ਕਿਹਾ ਕਿ ਮਤਾ ਮੈਂ ਲੈ ਕੇ ਆਵਾਂਗਾ ਕਿ ਕੁਲਵੰਤ ਸਿੰਘ ਪੰਡੋਰੀ ਐਮਐਲਏ ਹਲਕਾ ਮਹਿਲਕਾ ਨੂੰ ਤਿਆਰ ਕੀਤਾ ਰਜਿਸਟਰ ਵਿਖਾ ਦਿਓ ਆਪਣਾ ਐਮਐਲਏ ਹਲਕਾ ਮਹਿਲਕਾ ਨੂੰ ਤਿਆਰ ਕੀਤਾ ਇੱਕ ਮਿੰਟ ਦੋ ਮਿੰਟ ਐ ਥੋੜਾ ਜਿਹਾ ਕਈ ਵਾਰ ਆਵਾਜ਼ ਤੋਂ ਗੱਲ ਹੋ ਸਕਦਾ ਨਾ ਪੂਰੀ ਸਮਝ ਆਈ ਹੋਵੇ ਸਖ ਕੁਲਵੰਦ ਸਰ ਭਗਵੰਤ ਸਿੰਘ ਹੀ ਇਹਨਾਂ ਦਾ ਨਾਂ ਹੈ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਬਹੁਤ ਤਰद्दਤ ਤੋਂ ਬਾਅਦ ਇਹਨਾਂ ਕੋ ਸਿਗਨੇਚਰਜ਼ ਆਲਮੋਸਟ ਸਾਰੇ ਇਹਨਾਂ ਦੇ ਐਮਐਲਏ ਦੀਆਂ ਚਿੱਠੀਆਂ ਨੇ ਕਿ ਅਸੀਂ ਰੈਜ਼ੋਲੂਸ਼ਨ ਪਾ ਕੇ ਪਾਰਰ ਰਤਨਾ ਦੀ ਮੰਗ ਕਰਾਂਗੇ ਜਦੋਂ ਇਹ ਗਏ ਤੇ ਭਗਵੰਤ ਮਾਨ ਜੀ ਨੇ ਇਹਨਾਂ ਨੂੰ ਗੱਲ ਕਹੀ ਰੈਜ਼ੋਲੂਸ਼ਨ ਮੈਂ ਪਾਉਂਗਾ ਪਹਿਲੇ ਮੈਨੂੰ ਅਮਨ ਸ਼ਾਹ ਜੀ ਨਾਲ ਹੋਮ ਮਿਨਿਸਟਰ ਨਾਲ ਗੱਲ ਕਰ ਲੈਨ ਦੋ ਮੈਨੂੰ ਉਹਨਾਂ ਦੀ ਮਨਜ਼ੂਰੀ ਲੈ ਲੈਨ ਦੋ ਮੈਨੂੰ ਤਾਂ ਇਸ ਗੱਲ ਦਾ ਇਲਮ ਨਹੀਂ ਸੀ ਇਹ ਗੱਲ ਇਹਨਾਂ ਨੇ ਮੈਨੂੰ ਬਾਅਦ ਦੱਸੀ ਹੁਣ ਮੈਨੂੰ ਸਮਝ ਆਇਆ ਕਿ ਅਮਨ अरोड़ा ਜੀ ਕਿਉਂ ਕਹਿੰਦੇ ਨੇ ਕਿ ਜੀ ਰਾਜ ਸਭਾ ਵਿੱਚ ਰਾਗਵ ਚੜ੍ਹੇ ਨੇ ਕੋਸ਼ਿਸ਼ ਕਰ ਲਈ ਜਦੋਂ ਪ੍ਰਧਾਨ ਜਦੋਂ ਮੁੱਖ ਮੰਤਰੀ ਲੋਕ ਸਭਾ ਵਿੱਚ ਸਣ ਕਹਿੰਦੇ ਮੈਂ ਵੀ ਕੋਸ਼ਿਸ਼ ਕਰ ਲਈ ਤੇ ਇਹਨਾਂ ਨੂੰ ਕਹਿਣ ਲੱਗਿਆ ਕਿ ਜਿੰਨਾ ਚਿਰ ਰਮੇਸ਼ਾਹ ਜੀ ਨਹੀਂ ਕਹਿਣਗੇ ਅਸੀਂ ਮਤਾ ਨਹੀਂ ਪਾ ਸਕਦੇ ਸੋ ਆਪਾਂ ਇਹਨਾਂ ਫਰਜ਼ੀ ਇਨਕਲਾਬੀਆਂ ਤੋਂ ਕੋਈ ਆਸ ਉਮੀਦ ਰੱਖ ਸਕਨੇ ਐ ਇਸੇ ਗੱਲ ਕਰ ਮੈਂ ਕੱਲ ਕਿਹਾ ਸੀ ਜਦੋਂ ਮੈਂ ਉੱਠਿਆ ਤੇ ਮੈਨੂੰ ਤਾਂ ਪੂਰ ਨਾਸ ਸੀ ਕਿ ਇੱਕ ਨੈਸ਼ਨਲਿਸਟ ਫੈਮਲੀ ਨੂੰ ਬਿਲੋਂਗ ਕਰਦੇ ਨੇ ਸਪੀਕਰ ਸਾਹਿਬ ਸਾਡੇ ਲੇਟ ਗਿਆਨੀ ਜ਼ੈਲ ਸਿੰਘ ਜੀ ਰਾਸ਼ਟਰਪਤੀ ਜੀ ਦੇ ਸਕੇ ਪੁੱਤੀਜੇ ਨੇ ਇਹਨਾਂ ਵਿੱਚ ਕੌਮੀ ਜਨੂਨ ਹੋਏਗਾ ਇਨਾਂ ਵਿੱਚ ਪੰਜਾਬ ਪ੍ਰਤੀ ਤੇ ਹਿੰਦੁਸਤਾਨ ਪ੍ਰਤੀ ਨੌਜਵਾਨ ਜੋ ਚਾਹਦੇ ਨੇ ਕੋਈ ਸਾਰਿਆਂ ਨਾਲੋਂ ਪਹਿਲੇ ਸਾਡੀ ਸਪੋਰਟ ਕਰਨਗੇ ਪਰ ਮੈਨੂੰ ਅਫਸੋਸ ਹੋਇਆ ਜਦੋਂ ਇਹਨਾਂ ਨੇ ਵਿੱਚ ਲਿਆ ਕੇ ਇੱਕ ਇਹੋ ਜਿਹਾ ਇਸ਼ੂ ਜਿਹੜਾ 15 ਮਿੰਟ ਬਾਅਦ ਵੀ ਡਿਸਕਸ ਹੋ ਸਕਦਾ ਸੀ ਪੂਰਾ ਦਿਨ ਕੱਲ ਅਸੈਂਬਲੀ ਦੇ ਵਿੱਚ ਇਹਦੇ ਤੇ ਕੋਈ ਚਰਚਾ ਨਹੀਂ ਹੋਣ ਦਿੱਤੀ ਚੀਮਿੰਿਸਟਰ ਵੀ ਆਇਆ ਚੀਮਿੰਿਸਟਰ ਨੇ ਵੇਖੋ ਗੱਲ ਬਜਟ ਤੇ ਕਰਨੀ ਸੀ ਇੱਕ ਗੱਲ ਵੀ ਬਜਟ ਦੀ ਨਹੀਂ ਕੀਤੀ ਨੈਰਾ ਝੂਠ ਬੋਲ ਕੇ ਕਫਰ ਤੋਲ ਕੇ ਮੁੱਖ ਮੰਤਰੀ ਜਿਹੜਾ ਇੱਥੋਂ ਗਿਆ ਸੋ ਅਸੀਂ ਇਹਨੂੰ ਕੰਡਮ ਕਰਨੇ ਆ ਇਹ ਭਗਵੰਤ ਸਿੰਘ ਕੋ ਸਾਡੇ ਨਾਲ ਤਾਲਕ ਨਹੀਂ ਰੱਖਦਾ ਇਹ ਇੱਕ ਜਨੂਨ ਰੱਖਦਾ ਕਰੋਮਪਤੀ ਇੱਕ ਜਨੂਨ ਰੱਖਦਾ ਸ਼ਹੀਦ ਆਜ਼ਮ ਭਗਤ ਸਿੰਘ ਪ੍ਰਤੀ ਇਹਨਾਂ ਦਾ ਤਾਲਮੇਲ ਜੇ ਹੈ ਸੀ ਤੇ ਇਹ ਫਰਜ਼ੀ ਇਨਕਲਾਬੀਆਂ ਨਾਲ ਨਹੀਂ ਸੀ ਇਹ ਕਹਿੰਦਾ ਮੇਰਾ ਉਦੋਂ ਇੱਕੋ ਦਾ ਮੇਰੇ ਦਿਮਾਗ 'ਚੋਂ ਬਹੁਤ ਵੱਡਾ ਮੈਨੂੰ ਕਰੰਟ ਲੱਗਾ ਜਦੋਂ ਮੈਨੂੰ ਇਹ ਗੱਲ ਕਹੀ ਗਈ ਕਿ ਹੋਮ ਮਿਨਿਸਟਰ ਮੈਨੂੰ ਕਹਿਣਗੇ ਤਾਂ ਹੀ ਅਸੀਂ ਮਤਾ ਕਰਕੇ ਕੱਲਾਂਗੇ ਸੋ ਪੰਜਾਬੀਓ ਮੇਰੇ ਵੀਰੋ ਤੇ ਭੈਣੋ ਇਹਨਾਂ ਫਰਜ਼ੀ ਇਨਕਲਾਬੀਆਂ ਦਾ ਚਿਹਰਾ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਹੋ ਚੁੱਕਿਆ ਨਾ ਨਾ ਐ ਭਗਤ ਸਿੰਘ ਜੀ ਦੇ ਨੇ ਨਾ ਐ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਦੀ ਸੋਚ ਨਾਲ ਤੁਲਕ ਰੱਖਦੇ ਨੇ ਇਹਦੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਨੇ ਤੇ ਲੁੱਟ ਕੇ ਇਹਨਾਂ ਨੇ ਤੁਰ ਜਾਣਾ ਤਿੰਨ ਸਾਲ ਵੀ ਇਹਨਾਂ ਨੇ ਇਹਨਾਂ ਫਰਜ਼ੀ ਇਨਕਲਾਬੀਆਂ ਨੇ ਪੰਜਾਬ ਲੁੱਟਿਆ ਤੇ ਗਾਂ ਵੀ ਦੋ ਸਾਲ ਇਹ ਜਿਹੜੇ ਦਿੱਲੀੋਂ ਧੜ ਵੀ ਆਏ ਨੇ ਇਹ ਲੁੱਟ ਕੇ ਪੰਜਾਬ ਨੂੰ ਜਾਣਗੇ ਸੋ ਇਹ ਗੱਲ ਅੱਜ ਅਖੀਰਲੇ ਦਿਨ ਅਸੀਂ ਦੱਸਣਾ ਚਾਹੁੰਦੇ ਆ ਇਸ ਤੋਂ ਅਨਫੋਰਚੂਨੇਟ ਹੋਰ ਗੱਲ ਕੀ ਹੋ ਸਕਦੀ ਹੈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਭਗਵੰਤ ਸਿੰਘ ਜੀ ਜਿਹੜੀ ਤੁਸੀਂ ਮਿਹਨਤ ਕੀਤੀ ਹੈ ਤੇ ਇਹਨਾਂ ਦਾ ਪਰਦਾ ਫਾਸ਼ ਕੀਤਾ ਪੰਜਾਬੀ ਸਹੀ ਮਹਿਣੇ ਚ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਸਕਣਗੇ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ